ਉਹ ਕੰਮ ਸਾਰੇ ਕਰਦੇ ਹਾਂ, ਸਾਨੂੰ ਲੱਗਦਾ ਵੀ ਮੇਰੀ ਸੁਰਤੀ ਹੈ ਸ਼ੁੱਧ ਹੈ, ਉਹ ਵਧੀਆ, ਉਹ ਮੈਂ ਸਾਰੇ ਕੰਮ ਬੜੇ ਸੋਚ ਸਮਝ ਕੇ ਸਿਆਣਪ ਨਾਲ ਕਰਦਾ। ਬਸ ਇੱਥੇ ਹੀ ਭੁਲੇਖਾ ਪੈ ਜਾਂਦਾ ਹੈ। ਅਸਲ ਵਿੱਚ ਸੁਰਤੀ ਉਹ ਸ਼ੁੱਧ ਨਹੀਂ ਹੁੰਦੀ, ਉਹਦੇ ਵਿੱਚ ਬੜੀ ਮਿਲਾਵਟ ਹੁੰਦੀ ਹੈ। ਉਹਦਾ ਗੋਤੇ ਖਾਂਦੀ ਲਟਕਦੀ ਤੁਰੀ ਆਉਂਦੀ ਹੈ, ਕਦੇ ਤੈਨੂੰ ਕਿਸੇ ਖੱਡਾਂ 'ਚ ਲੈ ਕੇ ਜਾਂਦੀ, ਕਦੇ ਕਿਸੇ ਟਿੱਬਿਆਂ 'ਚ ਲੈ ਕੇ ਜਾਂਦੀ ਹੈ। ਔਰ ਸਾਨੂੰ ਸਮਝ ਨਹੀਂ ਆਉਂਦੀ, ਸਾਨੂੰ ਸਭ ਅੱਛਾ ਲੱਗਦਾ, ਸਭ ਚੰਗਾ ਲੱਗਦਾ। ਕਿਉਂ? ਮੈਂ ਕੀਤਾ ਨਾ, ਕੱਲਾ ਕੱਲਾ ਬੋਲ ਬੋਲਿਆ ਠੀਕ ਲੱਗਦਾ, ਚੰਗਾ ਲੱਗਦਾ। ਕਿਉਂ? ਮੈਂ ਬੋਲ ਰਿਹਾ ਨਾ। ਕਮੀ ਦੂਜੇ ਦੇ ਬੋਲਣ 'ਚ ਹੈ, ਮੇਰੇ ਬੋਲਣ 'ਚ ਕੋਈ ਕਮੀ ਨਹੀਂ ਹੈ। ਮਹਾਰਾਜ ਜੀ ਨੇ ਪਹਿਲਾ ਬਚਨ ਕੀਤਾ, ਕਹਿੰਦੇ ਭਾਈ ਸਾਈਂ ਦਾਸਾ, ਤੇਰਾ ਮਿੱਤਰ ਖਾਲੀ ਗਿਆ ਸੀ ਤੇ ਭਰਿਆ ਆਇਆ। ਇੰਨੇ ਚਿਰ ਨੂੰ ਭਾਈ ਢੇਸਾ ਕੋਲ ਆ ਗਿਆ। ਆਣ।